ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਵੈੜਾਂ ਦਿਖਾਉਂਦੇ ਆ। ਪਹਿਲੇ ਨੰਬਰ ਤੇ girlando ਤਾਜੀ ਸੂਈ ਵੀ ਤੇ ਦੂਜੇ ਨੰਬਰ ਤੇ ਗੱਬਣ ਵੈੜ। ਇਹ ਦੋ ਨਗ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ ਜੀ। ਜਿਹੜਾ ਬਰਨਾਲੇ ਧੂਰੀ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਤੇ ਲੁਧਿਆਣਾ ਰੋਡ ਤੋਂ ਅੱਧਾ ਕਿਲੋਮੀਟਰ ਆ ਕੇ ਆਪਣੇ ਕੋਠੇ ਹੈ ਜੀ।
ਠੀਕ ਹੈ, ਠੀਕ ਹੈ। ਤੇ ਆਪਣਾ ਮੋਬਾਈਲ ਨੰਬਰ?
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਹੈ ਜੀ।
ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ।
ਹਾਂਜੀ।
ਪਹਿਲੇ ਨੰਬਰ ਆਪਾਂ ਜਿਹੜੀ girlando ਦੇਖੀ ਇਹਨੇ ਤਾਜੀ ਸੂਈ, ਕਦੋਂ ਸੂਈ ਹੈ ਇਹ?
ਇਹ ਬਾਈ ਜੀ ਕੱਲ ਦੇ ਤੜਕੇ ਸੂਈ ਆ, ਮਤਲਬ ਇੱਕ ਅੱਜ ਤੜਕੇ ਜਿਹੜੀ ਪਿਛਲੀ ਰਾਤ।
ਠੀਕ ਹੈ, ਮਤਲਬ ਚੌਵੀ ਘੰਟੇ ਹੋ ਗਏ, ਅਠਤਾਲੀ।
ਹਾਂ, ਚੌਵੀ ਘੰਟੇ ਹੋ ਗਏ ਇਹਨੂੰ ਸੂਈ ਨੂੰ ਜੀ।
ਠੀਕ ਹੈ। ਤੇ ਬੱਚਾ ਕੀ ਦਿੱਤਾ ਇਹਨੇ?
ਬੱਚੇ ਦੇ ਮਗਰ ਵੱਛੀ ਆ ਬਾਈ ਜੀ।
ਠੀਕ ਹੈ, ਬੱਚੀ ਬਹੁਤ ਪਿਆਰੀ ਹੈ ਨਾ
ਹਾਂ ਜੀ, ਵੱਛੀ ਬਹੁਤ ਪਿਆਰੀ ਹੈ, ਸੈਕਸਰ ਜਿੰਮਣ ਲੱਗਿਆ ਹੋਇਆ ਸੀਗਾ ਜੀ ਕਾਸ਼ਦੀਪ।
ਜੀ। ਜੇਰ ਵਗੈਰਾ ਡਨ ਹੈ ਜੀ?
ਐਨ ਓਕੇ ਬਾਈ ਜੀ, ਹਰ ਇੱਕ ਚੀਜ਼ ਦੀ ਗਾਰੰਟੀ ਆਪਣੀ ਪੂਰੀ ਫੁੱਲ।
ਠੀਕ ਹੈ। ਤੇ ਜੇਰ ਵਗੈਰਾ ਜਮਾ ਡਨ ਹੈ ਇਹਦਾ?
ਹਾਂਜੀ ਹਾਂ ਬਾਈ ਜੀ, ਜੇਰ ਜੱਪੇ ਦੀ ਜਮਾ ਸਾਫ ਆ, ਸੂਆ ਦੂਜਾ ਹੈਗਾ, ਮਗਰ ਵੱਛੀ ਹੈਗੀ
ਠੀਕ ਹੈ, ਠੀਕ ਹੈ। ਤੇ ਕਿੰਨਾ ਕੁ ਬੋਲਾ ਹਾਜ਼ਰ ਆ ਥੱਲੇ ਇਸ ਵਕਤ?
ਬਾਈ। ਬੋਲਾ ਹੋਣਾ ਮੰਨੋ ਜੀ ਵੀਹ ਕਿਲੋ ਵਾਂਗੂ ਹਾਜ਼ਰ ਹੋਊ ਜੀ ਜਮਾ, ਦਸ ਕਿਲੋ ਟਾਈਮ ਦਾ ਵੱਛੀ ਨੂੰ ਪਿਲਾ ਕੇ ਨਿਬੜੂਗਾ।
ਠੀਕ ਹੈ, ਅੰਦਾਜ਼ਾ ਲਾਈਏ ਕਿੰਨਾ ਕੁ ਪਾ ਦੂ ਹਜੇ?
ਅੰਦਾਜ਼ਾ ਜੀ ਮਾਲਕ ਦੇ ਦੱਸਣ ਦੇ ਹਿਸਾਬ ਨਾਲ ਅਠਾਈ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਜੀ ਇਹਦਾ।
ਠੀਕ ਹੈ, ਜੱਟ ਸੌਦਾ ਲਾ ਕੇ ਚੱਲੇ ਵੀ ਪੱਚੀ ਤੋਂ ਪਾਰ ਵਾਲੀ ਤਾਂ ਹੈਗੀ।
ਪੱਚੀ ਤੋਂ ਪਾਰ ਵਾਲੀ ਤਾਂ ਖੁੱਲੀ ਹੋਈ ਆ ਬਾਈ ਜੀ।
ਧਾਰਾ ਤੂੰ ਰੋਕਿਆ।
ਐ ਚਵਾਈ ਦੀ ਓਕੇ, ਪਹਿਲਾਂ ਧਾਰਾਂ ਹੀ ਮਾਰ ਦਿੰਦੇ ਆ ਜੀ। ਹਲੋ ਕੋਈ ਬਾਤ ਨਹੀਂ, ਚਾਹੇ ਬੱਚਾ ਛੱਡੋ ਨਾ ਛੱਡੋ।
ਸੋ ਬਾਕੀ ਠੰਡੀ ਸੀਲ ਵਾਧੂ ਹੁਣ। ਸੋ ਦੇਖੋ ਚਵਾਈ ਵਗੈਰਾ ਦੇਖੋ, ਕਿਆ ਬਾਤ ਆ ਹਨਾ। ਚੋਣ ਦਾ ਸਵਾਦ ਆਉਂਦਾ ਉਹ ਜਮਾ ਇਹਨੂੰ।
ਮੈਂ ਕਿਹਾ ਬਾਈ ਬਾਹਲੀ ਨਜ਼ਾਰੇਦਾਰ ਚਵਾਈ ਆ ਯਾਰ, ਕਾਹਦੀਆਂ ਗੱਲਾਂ ਨੇ, ਚਵਾਈ ਦੀ ਤਾਂ ਨਾ ਸੋਨਾ ਹੀ ਆ।
ਸੋ ਦੇਖੋ ਚੋਣ ਵਗੈਰਾ ਮੋਟਾ ਮੋਟਾ ਚੋਣਾ ਜਮਾ ਹਨਾ।
ਬਾਹਲੀ ਚਵਾਈ ਚਬੂਈ ਦੀ ਚੰਗੀ ਵੱਛੀ ਆ ਯਾਰ।
ਠੀਕ ਹੈ। ਤੇ ਫਿਰ ਰੇਂਜ ਇਹਦੀ ਕੀ ਆ?
ਰੇਂਜ ਇਹਦੀ ਬਾਈ ਜੀ ਇੱਕ ਲੱਖ ਵੀਹ ਹਜ਼ਾਰ ਰੁਪਈਆ।
ਗੁੰਜਾਇਸ਼ ਹੋ ਜੂਗੀ?
ਹਾਂ ਜੀ, ਮਾਨਤਾਨ ਕਰ ਦਿਆਂਗੇ, ਮਤਲਬ ਬਾਹਲਾ ਨਹੀਂ ਇਹ ਹੋਣਾ ਵੀ ਬੰਦਾ ਕੋਈ ਸੱਤਰ ਪਝੱਤਰ ਵਾਲਾ ਨਾ ਵੀਰ ਬਣ ਕੇ ਫੋਨ ਲਾਵੇ।
ਹੋਊ ਲੱਖੋਂ ਬਾਹਰ ਹੀ
ਹਾਂ, ਲੱਖੋਂ ਬਾਹਰ ਹੋਊਗੀ ਇਹ।
ਤੋਰੀ ਬਾਹਰ ਨੂੰ। ਸੋ ਫਿਰ ਹੋਣਾ ਲੱਖ ਤੋਂ ਬਾਹਰ ਆ, ਪਰ ਬੈੜ ਜਿਵੇਂ ਕਹਿੰਦੇ ਆ ਬੁਲਬੁਲ ਦਾ ਬੱਚਾ, ਉਹ ਚੀਜ਼ ਆ।
ਪਿਓਰ girlando ਆ ਜੀ।
ਗਾਲਾ ਵਗੈਰਾ ਦੇਖੋ ਕਰੀ ਜਾਂਦੀ ਹੈਗੀ ਸਾਫ ਸੁਥਰੀ, ਪਿੱਛੇ ਬੱਚੀ ਹੈ ਇਹਦੇ। girlando ਆ ਗਈ, ਮੂੰਹ ਮੱਥਾ ਦੇਖੋ ਸਾਫ ਸੁਥਰਾ, ਇਹੋ ਜਿਹਾ ਨਗੀਨਾ ਬਹੁਤ ਘੱਟ ਦੇਖਣ ਨੂੰ ਮਿਲਦਾ। ਤੇ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਕਰੈਕਟਰ ਵਗੈਰਾ, ਹਵਾਨੇ ਦੇ ਨਾੜਾ ਵਗੈਰਾ ਦੇਖੋ ਤੇ ਸਾਫ ਸੁਥਰੀ। ਬਾਕੀ ਪਿੱਠ ਪੁੱਠ ਦੀ ਬਣਤਰ ਦੇਖੋ, ਕੁਆਲਿਟੀ ਪੂਰੀ ਰਾਜੀ ਚਾਪੜਾ ਵਰਗੀ ਪਈ ਆ, ਜਿੰਦ ਜਾਨ ਵਾਲੀ ਬੱਚੀ ਆ। ਸੋ ਵੀਰੋ ਕੱਦ ਕਾਠ ਵਗੈਰਾ ਇੱਕ ਵਾਰ ਫੇਰ ਦੇਖ ਸਕਦੇ ਹੋ। ਬਾਕੀ ਥਣ ਲੈ ਵੀ ਪੂਰੀ ਸਾਫ ਸੁਥਰੀ ਆ। ਸੋ ਆਪਾਂ ਜੱਟ ਸਾਹਿਬ ਜਾ ਲਾ ਕੇ ਚੱਲੇ ਪੱਚੀ ਛੱਬੀ ਕਿਲੋ, ਜੇ ਆਪਾਂ ਕੇਅਰ ਵਗੈਰਾ ਚੰਗੀ ਕਰਾਂਗੇ ਤੇ ਤੀਹ ਕਿਲੋ ਦੁੱਧ ਇਹਨੇ ਆਰਾਮ ਨਾਲ ਦੇ ਦੇਣਾ। girlando ਚ ਆ ਗਈ ਬੈੜ, ਦੂਜਾ ਸੂਆ ਸੂਈ ਸਵਾਈ। ਤੇ ਬਾਕੀ ਥਣ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਜਿਵੇਂ ਮਰਜ਼ੀ ਧਾਰਾ ਮਾਰੇ ਚਲੋ। ਲਓ ਦੇਖੋ, ਐ ਸਵਾਦ ਆਉਂਦਾ ਜਮਾਂ ਚੋਣ ਦਾ।
ਚੋਣ ਦੀ ਬਾਹਲੀ ਨਰਮਾ ਜਮਾ, ਪੂਰੀ ਸਵਾਰੇਦਾਰ ਆ ਜਮਾ। ਸੋ ਅੱਜ ਤੱਕ ਆਪਾਂ ਕਦੇ ਪਸ਼ੂ ਦੇ ਕਿਸੇ ਧਾਰਾ ਨਹੀਂ ਮਾਰੀਆਂ, ਕਿਉਂਕਿ ਚੋਣ ਦਾ ਸਵਾਦ ਆਉਂਦਾ, ਜੀ ਕਰਦਾ ਮੱਲੋ ਮੱਲੀ ਚੋਣ ਨੂੰ। ਚਵਾਈ ਬਹੁਤ ਸੋਹਣੀ ਲੱਗੀ ਹੈ ਹਨਾ ਜੱਗੀ?
ਚਵਾਈ ਦੀ ਬਾਹਲੀ ਚੰਗੀ ਆ ਬਾਈ ਯਾਰ, ਬਾਕੀ ਵੈੜ ਵੀ ਬਾਹਲੀ ਕੁਆਲਿਟੀ ਵਾਲੀ ਆ, ਬਹੁਤ ਚੰਗੀ ਵੱਛੀ ਹੈਗੀ।
ਅੱਗੇ ਪਿੱਛੇ ਦਾ ਹਵਾਨਾ ਹਨਾ।
ਹਾਂ, ਇਹ ਵੀ ਨਹੀਂ ਵੀ ਐਵੇਂ ਨਹੀਂ ਹਨਾ, ਜਿਵੇਂ ਮੂਹਰੇ ਜਿਹਾ ਲੇਵਾ ਲੈ ਕੇ ਖੜੀਆਂ ਰਹਿੰਦੀਆਂ ਕੰਮ, ਆਪਣਾ ਬੋਲਾ ਤੜਕੇ ਖਾਲੀ ਕਰਿਆ ਹੋਇਆ ਇਹਦਾ।
ਠੀਕ ਹੈ,
ਆਪਾਂ ਘੱਟੋ ਘੱਟ ਐ ਮੰਨ ਲੈ ਵੀ ਗਿਆਰਾਂ ਸਾਢੇ ਗਿਆਰਾਂ ਕਿਲੋ ਦੁੱਧ ਤੜਕੇ ਕੱਢਿਆ ਮੈਂ ਇਹਦਾ।
ਸ਼ਾਮ ਨੂੰ ਫਸ ਜਾਂਦੀ ਹੋ ਜਮਾ ਹਨਾ।
ਜਮਾਂ ਬਾਈ ਅੱਡੇ ਲਾਉਂਦੀ ਆ ਲੇਵੇ ਤੇ ਬਾਹਲੀ ਬਣਦੀ ਆ।
ਸੋ ਵੀਰੋ ਬਹੁਤ ਸੋਹਣੀ ਵੈੜ ਦਿਖਾਇਆ ਤੁਹਾਨੂੰ ਜਮਾ, ਕਿਆ ਪਤਾ ਨਜ਼ਾਰੇਦਾਰ ਚੀਜ਼ ਹੈ। ਜਿਹੜੇ ਵੀਰ ਨੇ ਤੇ ਪੇਮੈਂਟ ਲਾ ਲਈ ਤੇ ਮੰਨ ਕੇ ਚਲੋ ਵੀ ਇਹਨੂੰ ਵੇਚਦਾ ਨਹੀਂ, ਕਿਉਂਕਿ ਇਦਾਂ ਦੀ ਨਸਲ ਬਹੁਤ ਘੱਟ ਮਿਲਦੀ ਆ।
ਬਹੁਤ ਘੱਟ ਬਾਈ, girlando ਵਾਲੇ ਤਾਂ ਇੰਨੇ ਬੰਦੇ ਆ ਯਾਰ। ਇਹ ਤਾਂ ਆਪਾਂ ਵੀਡੀਓ ਮੈਨੂੰ ਆਏ ਸੀ, ਮੈਂ ਕਿਹਾ ਸੂਈ ਤੋਂ ਹੀ ਵੀਡੀਓ ਪਾਵਾਂਗੇ, ਆਪਣੇ ਕੋਲੇ ਤੀਜਾ ਦਿਨ ਹੋ ਗਿਆ ਇਹਨੂੰ ਆਈ ਨੂੰ।
ਠੀਕ ਹੈ,
ਮੈਂ ਕਿਹਾ ਵੀ ਸੂ ਪੈਣ ਤੋਂ ਸੂਈ ਤੋਂ ਹੀ ਵੀਡੀਓ ਪਾਵਾਂਗੇ ਇਹਦੀ।
ਠੀਕ ਹੈ। ਤੇ ਅੱਗੇ ਦੂਜੇ ਨੰਬਰ ਜਿਹੜੀ ਗੱਭਣ ਦੇਖੀ ਜਾਂਦੇ ਜੀ,
ਇਹ ਵੀ ਦੂਜਾ ਸੂਆ ਜੀ।
ਦੂਜਾ ਸੂਆ ਇਹ।
ਆਪਾਂ ਨੂੰ ਦੂਜਾ ਕਿਹਾ ਵੀਰ ਬਣ ਕੇ, ਕਈ ਯਾਰ ਨਾ ਵੀਡੀਓ 'ਚ ਕੋਈ ਬੰਦਾ ਕਹਿੰਦਾ ਯਾਰ ਬਾਈ ਤੀਜਾ ਹੈਗਾ ਹਨਾ, ਮਤਲਬ ਤੀਜਾ ਵੀ ਹੋ ਸਕਦਾ, ਆਪਾਂ ਨੂੰ ਮਾਲਕ ਨੇ ਦੂਜਾ ਕਹਿ ਕੇ ਦਿੱਤੀ ਆ।
ਹਾਂ ਠੀਕ ਹੈ। ਕਿਆ ਦਿਨ ਲੈਂਦੀ ਹੈ ਇਹ?
ਦਿਨ ਇਹਦੇ ਬਾਈ ਛੇ ਕੁ ਦਿਨ ਬਾਕੀ ਨੇ।
ਇਹ ਕ੍ਰਾਸ ਚ ਆ ਗਈ ਹਨਾ।
ਹਾਂ, ਥੋੜੀ ਕ੍ਰਾਸ ਆ ਗਈ ਐਚ ਐਫ ਤੇ, ਮਤਲਬ ਸਾਹੀਵਾਲ ਦੀ ਕ੍ਰਾਸ, ਜਿਵੇਂ ਆਪਾਂ girlando ਕਹਿ ਦਿੰਦੇ ਆ, ਉਹ ਚੀਜ਼ ਹੈ।
ਠੀਕ ਹੈ,
girlando ਪਿਓਰ ਨਹੀਂ ਹੈਗੀ, ਮਤਲਬ ਕ੍ਰਾਸ ਚ ਆ ਗਈ।
ਠੀਕ ਹੈ। ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਬਾਈ ਪੱਚੀ ਕਿਲੋ ਦੱਸਿਆ ਮਾਲਕ ਨੇ ਵੀ ਮੇਰਾ ਚੋਇਆ ਹੋਇਆ ਬਾਈ।
ਠੀਕ ਹੈ, ਮਾਸਾ ਤੇ ਗਾਹ ਸੇਵਾ ਡਿਪੈਂਡ ਹਨਾ।
ਹਾਂ, ਕਹਾਂ ਸੇਵਾ ਦੇ ਡਿਪੈਂਡ ਆ, ਬਾਕੀ ਬੋਡੀ weight, ਕੱਦ ਕਾਠ, ਚਮਕ ਦਮਕ ਦੀ ਬਹੁਤ ਸੋਹਣੀ ਆ ਬੱਚੀ।
ਠੀਕ ਹੈ ਜੀ। ਸੋ ਲੇਵਾ ਸੋ ਲੇਵਾ ਵਗੈਰਾ ਦੇਖੋ, ਪੂਰਾ ਸੋਹਣਾ ਮੁੱਠੀ ਵਾਲਾ ਥਣ ਲੱਗਿਆ ਵਾ। ਦਿਨ ਲਗਭਗ ਦੋ ਤਿੰਨ ਕੁ ਲੈਂਦੀ ਆ ਜੇ ਹਨਾ।
ਹਾਂ ਬਾਈ, ਉਹ ਤਾਂ ਹਫਤਾ ਦੱਸਿਆ ਹੈਗਾ, ਕਈ ਵਾਰ ਗੱਡੀ ਗੁੱਡੀ ਚੜ੍ਹ ਕੇ ਡੰਗਰ ਦੋ ਦਿਨ ਪਹਿਲਾਂ ਵੀ ਸੂ ਪੈਂਦਾ ਹਨਾ।
ਠੀਕ ਹੈ।
ਆਹ ਦੇਖੋ ਲੇਵਾ ਤਾਂ ਹਜੇ ਤੁਸੀਂ ਐਂ ਮੰਨ ਲਓ ਘਰੂਟ ਭਰਦਾ।
ਤੇ ਇਹਦਾ ਭਾਅ ਕੀ ਆ?
ਇਹਦਾ ਭਾਅ ਪਚਾਸੀ ਹਜ਼ਾਰ ਰੁਪਇਆ ਵੀਰੇ।
ਪਚਾਸੀ ਹਜ਼ਾਰ ਗੁੰਜਾਇਸ਼ ਹੋ ਜੂਗੀ।
ਹਾਂ, ਮਾਨਤਾਨ ਕਰ ਦਿਆਂਗੇ ਇਹ ਬੰਦੇ ਦਾ।
ਸੋ ਪਚਾਸੀ ਹਜ਼ਾਰ ਰੁਪਏ ਦੀ ਹੈਗੀ ਕੀਮਤ, ਤੇ ਥਣਾ 'ਚ ਮੰਨ ਕੇ ਚਲੋ ਫੁੱਟ ਫੁੱਟ ਦੀ ਬਿੱਥੀ ਆ, ਪੂਰੇ ਸਾਫ ਸੁਥਰੇ ਚਾਰੇ ਥਣ ਨਿਖੜਵੇਂ, ਤੇ ਦੁੱਧ ਪੱਚੀ ਤੋਂ ਪਾਰ ਦੁੱਧ ਪਾ ਦੂ ਚੰਗੀ, ਆਪਾਂ ਕੇਅਰ ਕਰ ਲਾਂਗੇ। ਸੋ ਦੋ ਨਗ ਤੁਹਾਨੂੰ ਦਿਖਾਤੀ, ਇੱਕ ਦਿਖਾਤੀ ਆਪਾਂ ਗੱਬਣ ਤੇ ਇੱਕ ਦਿਖਾਤੀ girlando ਤਾਜੀ ਸੂਈ ਵੀ ਦੇਖੋ, ਖੜੀ ਲੱਕੜਾਂ ਜਾਪਦੇ ਜਮਾ, ਪੂਰੀ ਸਾਫ ਸੁਥਰੀ। ਸੋ ਦੋਨਾਂ ਨਗਾਂ ਚੋਂ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ ਤਾਂ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।